ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਬੁੱਕ ਇੱਥੇ ਰਿਲੀਜ਼ ਕੀਤੀ ਗਈ ਹੈ?
ਅੱਜ ਇੱਥੇ ਚਾਰ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ ਨੇ, ਕਿਉਂਕਿ ਇਹ ਕਿਤਾਬਾਂ ਦੀ ਧਰਤੀ ਹੈ। ਇੱਥੇ ਰਾਮ ਸਰੂਪ ਅਣਖੀ ਤੋਂ ਲੈ ਕੇ ਬਹੁਤ ਲੰਮੀ ਫਹਿਰਿਸਤ ਹੈ ਵੱਡੇ ਕਹਾਣੀਕਾਰਾਂ ਦੀ, ਨਾਵਲਕਾਰਾਂ ਦੀ, ਸ਼ਾਇਰਾਂ ਦੀ, ਆਲੋਚਕਾਂ ਦੀ। ਸੋ ਬਰਨਾਲੇ ਦੀ ਧਰਤੀ ਦੇ ਉੱਤੇ ਸਾਹਿਤ ਅਤੇ ਸੰਵਾਦ ਸਿਰਜਣਾ ਮੰਚ ਹੈ ਜਿਹੜਾ, ਇਹਦੇ ਵੱਲੋਂ ਇਹ ਚਾਰ ਕਿਤਾਬਾਂ ਰਿਲੀਜ਼ ਕਰਵਾਉਣੀਆਂ, ਆਪਣੇ ਆਪ ਦੇ ਵਿੱਚ ਐਤਵਾਰ ਨੂੰ ਰਿਲੀਜ਼ ਕਰਾਉਣੀਆਂ ਬਹੁਤ ਵੱਡਾ ਕਾਰਜ ਹੈ, ਜਿਹਦੇ ਵਿੱਚ ਬੱਚਿਆਂ ਨੇ ਵੱਖ-ਵੱਖ ਜਿਹੜੀਆਂ ਵਿਧਾਵਾਂ ਨੇ, ਹੈ ਨਾ, ਕਵਿਤਾ, ਕਹਾਣੀ, ਭਾਸ਼ਣ, ਇਹ ਮੁਕਾਬਲਿਆਂ ਦੇ ਵਿੱਚ ਲਿਖਣ ਬੋਲਣ 'ਚ ਭਾਗ ਲਿਆ ਤੇ ਉਹਨਾਂ ਨੂੰ ਭਾਗ ਦਿਵਾਉਣ ਦੇ ਵਿੱਚ ਜਿਹੜਾ ਇਹ ਮੰਚ ਹੈ, ਇਹ ਜਿਹੜੀ ਸਭਾ ਹੈ, ਜਿਹਦੀ ਪ੍ਰਧਾਨਗੀ ਅੰਜਨਾ ਮੈਨਨ ਤੇ ਉਹਨਾਂ ਦੀ ਸਮੁੱਚੀ ਟੀਮ ਕਰ ਰਹੀ ਹੈ, ਇਹ ਇੱਕ ਬਹੁਤ ਵਡਮੁੱਲਾ ਕਾਰਜ ਕਰ ਰਹੀ ਹੈ, ਲੰਬੇ ਸਮੇਂ ਤੋਂ ਕਰ ਰਹੀ ਹੈ ਔਰ ਇਹਦਾ ਬੜਾ ਵੱਡਾ ਅਰਥ ਹੈ। ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ ਉਹ ਨਸ਼ੇ ਤੋਂ, ਮਾੜੀਆਂ ਲਾਹਮਤਾਂ ਤੋਂ, ਹੈ ਨਾ, ਫਰਸਟ੍ਰੇਸ਼ਨ ਚੋਂ, ਭਟਕਣ ਤੋਂ ਬਚੀਆਂ ਰਹਿਣ, ਇਸ ਲਈ ਉਹਨਾਂ ਨੂੰ ਖੇਡਾਂ ਤੇ ਕਿਤਾਬਾਂ ਨਾਲ ਜੋੜਨਾ ਬਹੁਤ ਜ਼ਰੂਰੀ ਹੁੰਦਾ। ਉਹ ਜ਼ਰੂਰੀ ਕੰਮ ਇਹ ਸਾਹਿਤ ਸਭਾ ਕਰ ਰਹੀ ਹੈ ਤੇ ਇਸ ਕਾਰਜ ਦੇ ਵਿੱਚ ਇਹਨਾਂ ਦੇ ਵਿਸ਼ੇਸ਼ ਤੌਰ ਦੇ ਉੱਤੇ ਮੈਂ ਗੱਲ ਕਹਿਣੀ ਚਾਹੂੰਗਾ। ਹਿਸਾਰ ਤੋਂ ਰਜਨੀ ਹੋਣੀ ਆਏ ਨੇ ਆਪਣੇ ਸਮੁੱਚੇ ਪਰਿਵਾਰ ਸਮੇਤ, ਜਿਨ੍ਹਾਂ ਦੀ ਮਿੰਨੀ ਕਹਾਣੀਆਂ ਦੀ ਕਿਤਾਬ ਕੂਲੇ ਕੰਡੇ ਲੋਕ ਅਰਪਣ ਕੀਤੀ ਗਈ, ਉਹਦੇ ਤੇ ਗੱਲ ਹੋਈ। ਮੈਂ ਤੇ ਮੇਰੇ ਗੀਤ, ਮੇਰੇ ਜਜ਼ਬਾਤ, ਖੁਦਕਸ਼ੀ ਜਾਂ ਕਤਲ, ਚਾਰ ਕਿਤਾਬਾਂ ਇਹ ਰਿਲੀਜ਼ ਹੋਈਆਂ ਨੇ ਤੇ ਚਾਰਾਂ ਦੇ ਵਿੱਚ ਹੀ ਸਾਹਿਤ ਦੀਆਂ ਜਿਹੜੀਆਂ ਨਾਵਲ ਵੀ ਆ ਗਿਆ, ਕਹਾਣੀ ਵੀ ਆ ਗਈ, ਗੀਤ ਵੀ ਆ ਗਿਆ, ਕਵਿਤਾ ਵੀ ਆ ਗਈ, ਵਿਧਾਵਾਂ ਨੂੰ ਸ਼ਾਮਿਲ ਕੀਤਾ ਗਿਆ। ਸੋ ਬਰਨਾਲੇ ਦੀ ਧਰਤੀ ਦੇ ਉੱਤੇ, ਸਾਡੇ ਲਿਖਣ ਪੁਰਖਿਆਂ ਦੀ ਧਰਤੀ ਦੇ ਉੱਤੇ ਇਹ ਸਮਾਗਮ ਹੋਣਾ ਇੱਕ ਵੱਡੇ ਅਰਥ ਰੱਖਦਾ ਹੈ। ਸਾਨੂੰ ਇਸ ਤਰ੍ਹਾਂ ਦੇ ਸਮਾਗਮਾਂ ਦੇ ਵਿੱਚ ਭਾਗ ਵੀ ਲੈਣਾ ਚਾਹੀਦਾ ਹੈ, ਕਰਵਾਉਣੇ ਵੀ ਚਾਹੀਦੇ ਨੇ, ਤਾਂ ਕਿ ਸੰਵਾਦ ਤੁਰੇ, ਸਿਰਜਣਾ ਹੋਵੇ, ਨਵੀਂ ਪੀੜ੍ਹੀ ਹੈ ਜਿਹੜੀ ਕਿਤਾਬਾਂ ਨਾਲ ਜੁੜੇ। ਅੱਜ ਜਿਹੜਾ ਅਸੀਂ ਅੱਖਰਾਂ ਦਾ, ਸ਼ਬਦਾਂ ਦਾ ਪੁਲ ਉਸਾਰਿਆ ਹੈ ਨਾ, ਅਸੀਂ ਉਸ ਤੇ ਤੁਰ ਕੇ ਪੀੜ੍ਹੀਆਂ ਨੂੰ ਲੈ ਕੇ ਉਸ ਪਾਰ ਜਾਈਏ। ਬਹੁਤ ਬਹੁਤ ਸ਼ੁਕਰੀਆ।
ਅੱਜ ਤੁਸੀਂ ਇੱਥੇ ਕਵਿਤਾਵਾਂ ਰਿਲੀਜ਼ ਕੀਤੀਆਂ ਨੇ, ਉੱਥੇ ਪਹੁੰਚੇ ਹੋ।
ਅੱਜ ਬਰਨਾਲੇ ਦੀ ਸਾਹਿਤ ਸਭਾ ਜੀ, ਸਿਰਜਣਾ ਤੇ ਸੰਵਾਦ ਸਾਹਿਤ ਸਭਾ ਬਰਨਾਲਾ ਵੱਲੋਂ ਆਪਣਾ ਦੂਜਾ ਜਿਹੜਾ ਸਾਲਾਨਾ ਸਮਾਗਮ ਹੈ, ਉਸ ਦੌਰਾਨ ਸਕੂਲੀ ਵਿਦਿਆਰਥੀਆਂ ਦੇ ਸਾਹਿਤ ਸਿਰਜਣ, ਕਵਿਤਾ ਗਾਇਨ ਅਤੇ ਗੀਤ ਗਾਇਨ ਦੇ ਜਿਹੜੇ ਉਹ ਮੁਕਾਬਲੇ ਕਰਵਾਏ ਜਾ ਰਹੇ ਨੇ। ਮੇਰੀ ਸਮਝ ਦੇ ਵਿੱਚ ਇਹ ਜਿਹੜੀ ਸਾਹਿਤ ਸਭਾ ਬਹੁਤ ਅੱਛੇ ਉਪਰਾਲੇ ਕਰ ਰਹੀ ਹੈ, ਕਿਉਂਕਿ ਜਿਹੜੀ ਸਾਹਿਤ ਦੀ ਚੇਟਕ ਹੈ, ਉਹ ਜੇਕਰ ਬਚਪਨ ਤੋਂ ਲੱਗ ਜਾਵੇ ਤਾਂ ਉਹ ਉਮਰ ਭਰ ਨਿਭਦੀ ਹੈ। ਸੋ ਜਿਹੜਾ ਸਾਹਿਤ ਹੈ, ਉਹੀ ਸਾਨੂੰ ਜ਼ਿੰਦਗੀ ਜੀਣ ਦਾ ਜਿਹੜਾ ਸੁਚੱਜਾ ਤਰੀਕਾ ਉਹ ਸਾਹਿਤ ਹੀ ਦਿੰਦਾ। ਸੋ ਮੈਂ ਸਾਹਿਤ ਸਭਾ ਨੂੰ, ਸਿਰਜਣਾ ਤੇ ਸੰਵਾਦ ਸਾਹਿਤ ਸਭਾ ਨੂੰ, ਉਹਨਾਂ ਦੀ ਸਮੁੱਚੀ ਕਾਰਜਕਾਰਨੀ ਨੂੰ ਮੁਬਾਰਕਬਾਦ ਦਿੰਦਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਵੱਲੋਂ ਜਿਹੜਾ ਅੱਜ ਭਗਤ ਸਿੰਘ ਦੇ ਜਨਮ ਨੂੰ ਮੁੱਖ ਰੱਖਦਿਆਂ ਹੋਇਆਂ ਬੱਚਿਆਂ ਦਾ ਇਹ ਪ੍ਰੋਗਰਾਮ ਕੀਤਾ ਗਿਆ, ਉਹਦੇ ਵਿੱਚ ਬੱਚਿਆਂ ਨੂੰ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ ਔਰ ਇਹਨਾਂ ਦਾ ਇਹ ਉੱਦਮ ਹੈ ਜਿਹੜਾ ਉਹ ਬਹੁਤ ਬਹੁਤ ਹੀ ਵੱਡਾ ਹੈ, ਕਿਉਂਕਿ ਦੋ ਢਾਈ 150 200 ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਦੇ ਕਈ ਕਮਰਿਆਂ ਦੇ ਵਿੱਚ ਪ੍ਰੋਗਰਾਮ ਚੱਲ ਰਹੇ ਆ, ਫਿਰ ਉਹਨਾਂ ਦੇ ਮੁਕਾਬਲਿਆਂ ਦੇ ਵਿੱਚ ਉਹਨਾਂ ਨੂੰ ਕੁਛ ਮਿਲਣਾ, ਉਹਨਾਂ ਨੂੰ ਉਤਸ਼ਾਹਿਤ ਕਰਨਾ, ਇਹਨਾਂ ਦਾ ਬਹੁਤ ਸੋਹਣਾ ਉੱਦਮ ਹੈ। ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ।